ਤੇ ਉਹ ਵੀ ਤੁਹਾਨੂੰ ਸਿੱਧਾ ਦਿਖਾਇਆ। ਇਹ ਪਿੰਡ ਘਰਾਂਗਣੇ, ਇਹ ਘਰਾਂਗਣੇ ਡਿਸਟ੍ਰਿਕਟ ਮਾਨਸਾ 'ਚ ਖੜੇ ਆ। ਕਿਹੜੇ ਕਿਹੜੇ ਭਰਾ ਆਸ-ਪਾਸ ਦੇ ਪਿੰਡਾਂ ਵਾਲੇ ਜੁੜੇ ਹੋਏ ਆ, ਉਹ ਜਰੂਰ ਕਮੈਂਟ ਕਰਕੇ ਦੱਸਣ ਵੀ ਤੁਹਾਡਾ ਕਿਹੜਾ ਪਿੰਡ ਆ, ਕਿਹੜਾ ਇਲਾਕਾ ਹੈਗਾ। ਤੁਹਾਡੇ ਪਿੰਡਾਂ 'ਚ ਆਏ ਤਾਂ ਤੁਹਾਨੂੰ ਵੀ ਜਰੂਰ ਵੜੈਚ ਟਰੈਕਟਰ ਵਾਲੇ ਮਿਲਣਗੇ। ਕਿਉਂ ਆਪਣੀ ਸਾਡੀ ਟੀਮ ਆ, ਮੰਨ ਲਓ 24 ਘੰਟੇ ਤੁਰੀ ਫਿਰਦੇ ਆ ਵੀਰੋ, ਕੋਈ ਕਿਹੜੇ ਏਰੀਏ 'ਚ ਫਿਰਦਾ। ਕਿਵੇਂ ਅੱਜ ਸਾਡੇ ਦੂਜੇ ਬੰਦੇ ਇੱਕ ਮੋਗੇ ਫਿਰਦੇ ਆ, ਇੱਕ ਕਰਨਾਲ ਫਿਰਦੇ ਆ ਤੇ ਇੱਕ ਇੱਧਰ ਮਲੋਟ ਸਾਈਡ ਫਿਰਦੇ ਆ, ਮੈਂ ਇੱਧਰ ਫਿਰਦਾਂਗਾ। ਅਸੀਂ ਤੁਹਾਨੂੰ ਜ਼ਰੂਰ ਮਿਲਾਂਗੇ। ਤੁਹਾਡਾ ਏਰੀਆ ਕਿਹੜਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਦੇਖੋ ਨੀ, ਆਹ ਵਿੱਚੋਂ ਯਾਰ ਕੋਈ ਨਟ ਵੀ ਨਹੀਂ ਖੁੱਲਿਆ ਇੰਨਾ ਅੰਕਲ ਵਰਗਿਆਂ ਨੇ ਇੰਨਾ। ਭਰਾਵੋ, ਸ਼ੌਂਕ ਦਾ ਕੋਈ ਮੁੱਲ ਨਹੀਂ। ਦੇਖੋ ਬਾਈਆਂ ਨੇ ਕਿਵੇਂ ਢਕਿਆ ਹੈਗਾ, ਦੇਖੋ ਕਿੰਨਾ ਸ਼ੌਂਕ ਨਾਲ ਰੱਖਿਆ ਹੋਇਆ ਬਾਈ ਵਰਗਿਆਂ ਨੇ, ਪੂਰਾ ਸ਼ੌਂਕ ਨਾਲ ਰੱਖਿਆ ਬਾਈ। ਆਹ ਦੇਖੋ ਕਿਵੇਂ ਢਕਿਆ, ਦੇਖੋ ਕਿਵੇਂ ਆ। ਹੈਂ? ਆਹ ਦੇਖੋ, ਇੰਨਾ ਸਾਫ਼ ਟਰੈਕਟਰ ਆ ਵੀਰੋ, ਤੁਹਾਡੀ ਰੂਹ ਖੁਸ਼ ਹੋਈ ਜਾਊ। ਕਿਵੇਂ ਦੇਖੀ ਚੱਲੋਗੇ ਵੀਡੀਓ ਨੂੰ, ਤੁਹਾਡਾ ਜੀ ਕਰੀ ਜਾਊ ਵੀ ਹੋਰ ਦੇਖੀ ਚੱਲੀਏ। ਇਹਦੇ ਗੁਣ ਗਿਣਾਉਣੇ ਆ ਤੁਹਾਨੂੰ, ਗੁਣ ਇਹਦੇ। ਕਿਉਂ ਇੰਨਾ ਕੁ ਸਾਂਭਿਆ ਬਾਈ ਵਰਗਿਆਂ ਨੇ। ਆਹ ਡਿੱਕ ਨੂੰ ਵੀ 15,000 ਰੁਪਏ ਬਾਈ ਵਰਗਿਆਂ ਨੂੰ ਦੇਤਾ ਵੀ ਚੱਲ ਬਾਈ ਯਾਰ ਕਿੱਧਰੋਂ ਤਾਰਾਂ ਪੱਟੋਗੇ। ਆਹ ਦੇਖੋ ਕਿੰਨਾ ਸਾਫ਼ ਟਰੈਕਟਰ ਆ, ਦੇਖਿਓ ਯਾਰ, ਜੁਰ ਦਾ ਕੋਈ ਨਾਮੋ ਨਕੀਨ ਹੀ ਹੈ ਨਹੀਂਗਾ। ਪੂਰਾ ਫੁੱਲ ਸਾਫ ਲਮੂ। ਆਹ ਦੇਖੋ, ਇੱਕ ਨੰਬਰ ਟਰੈਕਟਰ ਆ, 5620। ਕਾਫੀ ਭਰਾਵਾਂ ਦੀ ਪੂਰਨ ਜੋਰ ਮੰਗ ਸੀ ਇਹ, ਹਨਾ ਲਮੂ? ਪੂਰਨ ਜੋਰ।
ਪੂਰਨ। ਆ ਜਾਓ ਭਾਈ, ਲੈ ਜਾਓ।
ਆਹ ਦੇਖੋ ਸਿੱਧਾ ਕਿ ਤੁਹਾਨੂੰ ਕਿੱਥੋਂ ਪਾਰਦਰਸ਼ੀ ਤਰੀਕੇ ਨਾਲ ਕਿੱਥੋਂ ਟਰੈਕਟਰ ਲੈਣੇ ਆ, ਕਿੱਥੋਂ। ਕਿੰਨੇ ਘੰਟੇ ਚੱਲੇ ਲੰਮੂ, ਦੱਸੀ। ਕੋਈ ਐ ਨਹੀਂ ਭਰਾਵੋ ਮੀਟਰ ਬੈਕ ਹੋ ਜੂ ਜਾਂ ਹੋਰ ਬੜੈ ਟਰੈਕਟਰ।
6 ਘੰਟੇ ਚੱਲਿਆ ਜੀ।
1000 1006 ਘੰਟੇ ਚੱਲਿਆ ਹੋਇਆ ਟਰੈਕਟਰ ਆ ਵੀਰੋ ਇਹ, 5620 4 ਵੀਲ ਡਰਾਈਵ।
6 ਘੰਟੇ ਚੱਲਿਆ।
ਘਰਾਂਗਣਾ ਡਿਸਟ੍ਰਿਕਟ ਮਾਨਸਾ ਦਾ ਪਿੰਡ ਆ। ਸੁਰਜੀਤ ਸਿੰਘ, ਸੁਰਜੀਤ ਸਿੰਘ ਤੇ ਸਿਕੰਦਰ ਸਿੰਘ, ਸੁਖਵਿੰਦਰ, ਗੁਰਵਿੰਦਰ ਸਿੰਘ। ਇਹਨਾਂ ਪਿੰਡ ਘਰਾਂਗਣਾ ਬਾਈ ਵਰਗਿਆਂ ਨੇ ਅੱਜ ਨਵਾਂ ਟਰੈਕਟਰ ਲਿਆ ਹੈਗਾ 4x4 Swaraj 855। ਜਰੂਰ ਵੀਰਾਂ ਨੂੰ ਵਧਾਈਆਂ ਦਿਓ ਤੇ ਬਹੁਤ ਸਮਾਈ ਚ ਟਰੈਕਟਰ ਰੱਖਿਆ ਹੋਇਆ। ਤੁਹਾਨੂੰ ਹੁਣ ਅਸੀਂ ਇਹਨਾਂ ਤੋਂ ਹੋਰ ਕਿਹੜਾ ਵਿੱਚ ਕੱਟਿਆ ਹੋਇਆ ਟਰੈਕਟਰ ਉਹ ਵੀ ਦਿਖਾਵਾਂਗੇ। ਬਹੁਤ ਸਾਫ਼ ਸੁਥਰਾ ਟਰੈਕਟਰ ਸਮਾਈ ਨਾਲ ਚਲਾਉਂਦੇ ਆ ਤੇ ਵੀਰ ਵਰਗੇ ਨੂੰ ਆ ਨਵੇਂ ਟਰੈਕਟਰ ਦੀਆਂ ਜਰੂਰ ਵਧਾਈਆਂ ਦਿਓ। ਪਿੰਡ ਘਰਾਂਗਣੇ, ਡਿਸਟ੍ਰਿਕਟ ਮਾਨਸਾ 'ਚ 4x4 tractor ਚੱਲਿਆ। ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ, ਤੈਨੂੰ ਵੀ ਵਧਾਈਆਂ ਬਾਈ ਤੁਹਾਨੂੰ ਵੀ। ਆਹ ਟਰੈਕਟਰ ਇਹਨਾਂ ਨੂੰ ਅੱਜ ਲੈ ਕੇ ਚੱਲੇ ਆ 4x4 Swaraj 855 ਤੇ ਇਹਨਾਂ ਤੋਂ ਆਪਾਂ ਹਾਲੈਂਡ 36 5620, 5620 ਟਰੈਕਟਰ ਲਿਆ ਹੈਗਾ। ਉਹਦੀ ਵੀਡੀਓ ਨਾਲ ਤੁਹਾਨੂੰ ਜੋੜ ਕੇ ਦਿਖਾਵਾਂਗੇ, ਤੁਹਾਨੂੰ ਦਿਖਾਵਾਂਗੇ। ਐ ਸਾਂਭ ਕੇ ਰੱਖਿਆ ਕਰੋ ਵੀਰੋ, ਕਿਵੇਂ ਬਾਈ ਉਦਾਹਰਨ ਨਾਲ ਤੁਹਾਨੂੰ ਦਿਖਾਵਾਂਗੇ ਟਰੈਕਟਰ ਕਿਵੇਂ ਪੁੱਤਾਂ ਵਾਂਗੂ ਸਾਂਭ ਕੇ ਰੱਖਿਆ ਤੇ ਐਂ ਸਾਂਭ ਕੇ ਰੱਖਿਆ ਕਰੋ। ਸ਼ੌਂਕ ਐਂ ਚਾਹੀਦਾ, ਕਿਵੇਂ ਵੀਰ ਨੂੰ ਸ਼ੌਂਕ ਹੈਗਾ। ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ ਦੇ ਅੰਕਲ ਜੀ ਤੁਹਾਡੇ ਇਹਨਾਂ ਨਾਲ, ਅੰਕਲ ਜੀ ਦੇ ਨਾਂ ਦਾ ਟਰੈਕਟਰ ਆ। ਇੰਨਾ ਸਾਫ਼ ਟਰੈਕਟਰ ਆ ਵੀਰੋ, ਐ ਮੰਨ ਲਓ ਇਹੋ ਜਿਹੇ ਟਰੈਕਟਰ ਬਹੁਤ ਘੱਟ ਮਿਲਦੇ ਆ। ਅੱਜ ਬਾਈ ਤੁਸੀਂ ਚਲਾਉਂਦੇ ਰਹੇ ਇਹਨੂੰ? ਚਿੱਕੜ ਚਿੱਕੜ ਹੁਣ ਤੁਸੀਂ ਵਾੜੇ ਕਿ ਵਾੜੇ ਨਹੀਂ ਇਹ? ਵਾੜੇ ਨਹੀਂ। ਬਾਈ ਕਹਿੰਦਾ ਕਦੋਂ ਮੀਂਹ ਪੈਂਦਾ ਜੀ, ਮੈਂ ਤਾਂ ਬਾਹਰ ਹੀ ਨਹੀਂ ਕੱਢਦਾ ਸੀਗਾ।
ਹਾਂ, ਤੇ ਬਹੁਤ ਸਫਾਈ ਨਾਲ ਅੰਕਲ ਵਰਗੇ ਬ੍ਰਦਰ ਨੇ ਤਿੰਨੀ ਘਰਾਂਗਣੇ ਪਿੰਡ ਖੜੇ ਆ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਵੀਰੋ, ਇਹ ਏਰੀਏ ਚੋਂ ਦੱਸਿਓ ਕਮੈਂਟ ਕਰਕੇ। ਘਰਾਂਗਣਾ ਪਿੰਡ ਆ, ਡਿਸਟ੍ਰਿਕਟ ਮਾਨਸਾ ਦਾ। ਇੰਨਾ ਕੁ ਸਾਂਭ ਕੇ ਇੰਨਾ ਮਨ ਸਾਡਾ ਖੁਸ਼ ਹੋ ਗਿਆ ਟਰੈਕਟਰ ਦੇਖ ਕੇ। ਤੇ ਇੱਕ ਕੱਦੂ ਜਿਹਦਾ ਜਮਾ ਵਾੜੇ ਨਹੀਂ ਬਈ। ਅੱਛਾ, ਤੇ ਰੀਜਨਲ ਨਹੀਂ ਚੱਲਿਆ ਸਾਡਾ। ਅੱਛਾ, ਇਹਦਾ ਬਾਈ ਦਾ ਦੇਣ ਨੂੰ ਜੀ ਨਹੀਂ ਕਰਦਾ। ਚੱਲ ਇਹਨਾਂ ਬੇਟਾ ਬਾਹਰ ਸੀ, ਉਹ ਕਹਿੰਦਾ ਨਵਾਂ ਲੈ ਕੇ ਆਉਣਾਗਾ। ਪੂਰਾ ਪੁੱਤਾਂ ਵਾਂਗੂ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਸਾਰਾ। ਕਿਤੇ ਕੁਛ ਖੁੱਲੇ ਖੱਲੇ ਕੁਛ ਨਹੀਂ। ਅੱਛਾ, ਅੰਕਲ ਵਰਗੇ ਮੋਹਤਬਰ ਬੰਦੇ ਆ ਪਿੰਡ ਦੇ ਸਰਪੰਚ। ਅੰਕਲ ਤੁਸੀਂ ਰਹੇ ਹੋ? ਅੰਕਲ ਸਰਪੰਚ ਰਹੇ ਨੇ। ਅੱਛਾ, 20 ਸਾਲ ਰਹੇ ਹੋ। ਹਾਂ, ਇਹ ਬਹੁਤ ਵਧੀਆ ਜੁਆਇੰਟ ਫੈਮਿਲੀ ਹੈ। ਅੰਕਲ ਵਰਗੇ ਸਕੇ ਬ੍ਰਦਰ ਨੇ ਤਿੰਨੇ ਖੜੇ ਨੇ। ਤੇ ਆਹ ਦੇਖੋ ਨਗਦ ਕੈਸ਼, ਕੋਈ ਲੋਨ ਨਹੀਂ, ਕੁਛ ਨਹੀਂ, ਜਮਾ ਨਗਦਾਂ ਲਿਆ ਜੀ। ਅੱਛਾ, ਆਹ ਵੀ ਨਗਦਾਂ ਹੀ ਲਿਆ ਨਾ। ਉਧਰ ਮਾਰੀ ਕੈਮਰਾ, ਉਧਰ ਵੀ ਜਮਾ ਨਗਦਾਂ ਦੀ ਲਿਆ ਗਿਆ। ਕਿ ਇੱਕ ਥੋੜੇ ਬੰਦੇ ਹੁੰਦੇ ਆ ਕਿਹੜੇ ਨਗਦਾਂ ਦੇ ਲੈਂਦੇ ਆ। ਤੇ ਇਹ ਇੱਧਰ ਮੋੜ ਲਾ ਬਸ। ਆਹ ਟਰੈਕਟਰ ਲਿਆ ਤੇ ਇਹ ਟਰੈਕਟਰ ਵੀ ਨਗਦਾਂ ਦਾ ਲਿਆ ਹੋਇਆ। ਅੰਕਲ ਵਰਗੇ 5620 4 ਵੀਲ ਚ ਇਹ ਟਰੈਕਟਰ ਆਪਾਂ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਇਹ ਅੱਜ ਹੀ ਲੱਗ ਜੂ, ਕਿਉਂ ਇਹਦਾ ਕਿਹੜਾ ਕੁਛ ਕਰਾਉਣਾਗਾ ਵੀਰੋ, ਕੱਲਾ ਬੈਂਪਰ ਹੀ ਇਹਦਾ ਰੰਗ ਕਰਾਉਣਾਗਾ, ਕਿਉਂ ਬੈਂਪਰ ਥੋੜਾ ਖਰਾਬ ਹੋਇਆ ਪਿਆ। ਅੱਜ ਹੀ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਲੱਗ ਜੂਗਾ। ਅੰਕਲ ਦੇ ਦਈਏ ਤਸੱਲੀ ਨਾਲ ਕਿਸੇ ਨੂੰ ਕੋਈ? ਹੈਂ? ਗਾਰੰਟੀ ਹੈ ਤੁਹਾਡੀ ਨਾ? ਹੈ? ਕਿਉਂ ਦੇਖ ਰਹੇ ਆ ਨਹੀਂ, ਉਹਨਾਂ ਨੂੰ ਨਹੀਂ ਪਤਾ ਨਾ ਹੈ। ਹਾਂ, ਠੀਕ ਹੈ ਬਾਬਾ।
ਅਗਲਾ ਹੀ ਮਨ ਖੁਸ਼ ਹੋਵੇ ਜੀ ਦਿਓਗੇ।
ਬਿਲਕੁਲ ਹਨਾ, ਹਾਂ। ਆਹ ਡੱਕੀ ਆ ਭਰਾਈ ਆਪਣੇ ਜ਼ਿਮੀਂਦਾਰ ਬੰਦੇ ਆ ਹਨਾ। ਤੇ ਉਹ ਬਾਈ ਵਰਗੇ ਡਿੱਕ ਦਾ ਵੀ ਚੱਲ ਸੌਦਾ ਬਾਹਰ ਹੋਇਆ ਸੀ ਕਹਿੰਦੇ, ਉਦੋਂ ਬਾਅਦ ਉਹ ਵੀ ਐਡਜਸਟਮੈਂਟ ਵਿੱਚ ਹੀ ਕਰ ਲਈ, ਡਿੱਕ ਵੀ ਤੁਹਾਨੂੰ ਵਿੱਚ ਹੀ ਦੇਵਾਂਗੇ, ਸਾਰਾ ਨਾਲ ਹੀ ਸਮਾਨ ਹੈਗਾਗਾ। ਤੇ ਬਾਈ ਵਰਗੇ ਨੂੰ ਨਵੇਂ ਟਰੈਕਟਰ ਦੀਆਂ ਵਧਾਈਆਂ ਦਿਓ, ਸਾਨੂੰ ਪੁਰਾਣੇ ਦੇ ਦੀਆਂ। ਕਰ ਲਓ ਜੀ ਕੰਮ ਤੁਸੀਂ ਆਪਦਾ। ਆਹ ਤੁਹਾਨੂੰ ਦਿਖਾਉਣੇ ਆ, ਦੇਖੋ ਕਿੰਨਾ ਨਵਾਂ ਟਰੈਕਟਰ ਆ, 1000 ਤੇ ਕੁਛ ਘੰਟੇ ਚੱਲਿਆ ਹੋਇਆ ਇਹ।
6 ਘੰਟੇ ਕਿੰਨੇ?
1006, 1006 ਘੰਟੇ ਚੱਲਿਆ, ਜਮਾ ਨਵਾਂ ਟਰੈਕਟਰ ਆ। ਦੇਖੀ ਮਾਰੀ ਬੰਦਰ ਇਧਰ ਕੈਮਰਾ, ਟਾਇਰ ਟੂਰ ਸਾਰੇ ਆਹ ਦੇਖੋ, ਸ਼ੌਂਕ ਨਾਲ ਟਾਇਰ ਪਾਏ ਹੋਏ ਆ, ਗੁੱਡੀਅਰ ਦੇ ਰੇਡੀਅਲ ਪਾਏ ਹੋਏ ਆ, ਸ਼ੌਂਕ ਨਾਲ ਟਾਇਰ।
ਕੰਨੀਆਂ ਵੀ ਨਹੀਂ ਘਸੀਆਂ, ਮਾੜੇ ਮੋਟੇ ਫਲੇ ਪਈਆਂ ਨੇ।
ਹੈਂ?
ਨੁੱਕਰਾਂ ਵੀ ਨਹੀਂ ਮੈਂ
ਨੁੱਕਰਾਂ ਨੱਕਰਾਂ ਵੀ ਨਹੀਂ ਘਸੀਆਂ ਨਾ ਜੀ। ਹਾਂ। ਨਹੀਂ, ਇਹ ਵੱਢੇ ਨਹੀਂ ਜਾਂਦੇ ਟਾਇਰ ਜੇ ਕੋਈ ਵਿੱਚ ਬੁੱਚ ਡਾ ਕੇ, ਹਨਾ? ਹੈਂ? ਬਾਹਲੀ ਸਮਾਈ ਚ ਚੱਲਿਆ ਹੋਇਆ ਟਰੈਕਟਰ ਆਹ ਦੇਖੋ, ਕਹਿੰਦਾ ਇਹ ਮੇਰੇ ਸ਼ੋਰੂਮ ਚ ਲੱਗ ਗਿਆ ਤਾਂ ਐਂ ਲੱਗੂ ਕਿਵੇਂ ਨਵਾਂ ਹੀ ਆ। ਮਤਲਬ ਦੱਸ ਨਹੀਂ ਸਕਦੇ ਅੰਕਲ ਜੀ, ਹਨਾ? ਤੇ ਉਹ ਮੈਟਾਂ ਦੇ ਲੱਗ ਗਿਆ, ਉਹ ਤਾਂ ਨਹੀਂ ਪਤਾ ਲੱਗਣਾ ਨਾ। ਹਾਂ।
ਆ ਤੂੰ ਸੁਰਖੀ ਪਾਊਡਰ ਲਾਏਗਾ ਜਿਹੜਾ ਉਹ ਨਾ ਤਾਂ ਵੀ ਉਹ ਕੋਲੇ।
ਸੁਰਖੀ ਪਾਊਡਰ ਦਾ ਅੰਕਲ ਕੀ ਲਾਉਣਾ, ਉਹ ਤਾਂ ਧੋਣਾ ਹੀ ਆ ਹੁਣ।
ਉਹ ਤਾਂ ਨਵਾਂ ਹੀ ਆ ਜੀ, ਇਹਨੂੰ ਤਾਂ ਲੋੜ ਹੀ ਨਹੀਂ।
ਹਾਂ, ਕਿਉਂ ਆਹ ਦੇਖੋ, ਤੁਹਾਨੂੰ ਇੰਨਾ ਪਾਰਦਰਸ਼ੀ ਤਰੀਕੇ ਨਾਲ ਦਿਖਾਉਣੇ, ਕਿੱਥੋਂ ਵੀ ਟਰੈਕਟਰ ਖਰੀਦਦੇ ਆ। ਕੱਲ ਫਿਰੋਜ਼ਪੁਰੋਂ ਖਰੀਦਿਆ ਵੀਰੋ, ਉਹ ਵੀ ਤੁਹਾਨੂੰ ਦਿਖਾਇਆ, ਉਹ ਵੀ 4x4 ਐਡਾ ਟਰੈਕਟਰ ਹੀ ਆ। ਰਾਈਆਂ ਵਾਲੇ ਪਿੰਡ ਤੋਂ ਸਫਾਈ ਨਾਲ ਚਲਾਇਆ ਹੋਇਆਗਾ। ਆਹ ਦੇਖੋ ਵਿੱਚੋਂ ਦੇਖੋ ਜਮਾ, ਆਹ ਪਰਚੀਆਂ ਪੁਰਚੀਆਂ ਇਹ ਵੀ ਹਜੇ ਉਵੇਂ ਹੀ ਪੱਟੀਆਂ, ਮਾੜੀ ਮੋਟੀ ਪੱਟੀਆਂ ਗਈਆਂ, ਨਾਲ ਦੀਆਂ ਹੀ ਪਈਆਂ। ਦੇਖੋ ਕਿੰਨਾ ਸਾਫ਼ ਆ। ਕੋਈ ਅੰਕਲ ਮੱਲਾ ਕੋਈ ਨਟ ਤਾਂ ਕੋਈ ਖੋਲ੍ਹਿਆ ਨਹੀਂ ਹਨਾ? ਹੈਂ? ਚਾਬੀ ਵੀ ਨਹੀਂ ਲੱਗੀ ਕਿਤੇ। ਕੋਈ ਸਫਾਈ ਚ ਵੀਰਾ ਕਹਿੰਦੇ ਇੰਨਾ ਕੁ ਜ਼ਿਆਦਾ ਚਲਾਇਆ ਵੀਰੋ। ਜੇ ਇਹ 5620, 5620 4 ਵੀਲ ਡਰਾਈਵ ਚ ਹੈ।
ਹੁੱਕਾ, ਹੁੱਕਾ।
ਇਹ ਪਲੇਟਾਂ ਕਿੱਥੇ ਨੇ ਜੀ?
ਅੱਛਾ, ਹੁੱਕਾ ਹੁੱਕ ਹੋ ਪਈ ਆ। ਹਾਂ, ਬਹੁਤ ਸਾਫ ਹੁੱਕ ਆ। ਤੇ ਇੱਧਰ ਆ ਦੇਖੋ, ਹਾਂ, ਘਾਸੇ ਵੀ ਨਹੀਂ ਪਈ ਹੁੱਕ ਤਾਂ। 2020 ਮਾਡਲ ਆ, 8ਵੇਂ ਮਹੀਨੇ ਦਾ, 8ਵੇਂ ਮਹੀਨੇ ਦਾ ਗਾ, 2020, PB 31 W 0245, 0245 ਦਾ ਨੰਬਰ ਆ। ਦੇਖੋ ਮਰਿਆੜ ਦੇਖੋ ਕਿਵੇਂ ਚਿੱਟੇ ਚਿੱਟੇ ਦੁੱਧ ਵਰਗੇ ਪਏ ਆ। ਹੈਂ, ਦੇਖੋ ਅਗਲਾ ਕਹਿੰਦਾ ਐ ਅੰਕਲ ਵਿੱਚ ਤਾਂ ਬੰਦੇ ਆਖਣਗੇ ਚੱਲ
ਪਲੇਟਾਂ ਵੀ ਨਹੀਂ ਪਾਉਂਦੇ।
ਨਹੀਂ ਹੁੰਦੇ ਜੀ, ਨਹੀਂ ਹੁੰਦੇ ਹਰੇ ਹਰੇ।
ਜੇ ਮੇਰੇ ਕੋਲ ਘਰੇ ਹੁੰਦਾ, ਅਗਲਾ ਕਹਿੰਦਾ ਰੰਗ ਕਰਿਆ ਹਨਾ।
ਬਿਲਕੁਲ
ਕਹਿੰਦਾ ਹੁਣ ਤਾਂ ਅਗਲਾ ਖੂਹੇ ਸਿੱਧਾ ਬੱਕਰੋ ਦਿਖਾ ਰਹੇ ਆ।
ਪਲੇਟਾਂ ਨੇ ਪੱਤੀਆਂ ਪਈਆਂ, ਲੱਗੀਆਂ ਨਹੀਂ ਹਜੇ।
ਨਹੀਂ, ਇਹਦੇ ਵਿੱਚ ਅੰਕਲ ਜਰ ਵੜ ਜਾਂਦੀ ਹੈ ਉਹ ਨਾ ਆਮ
ਹੂੰ।
ਇਹ ਜੋੜੇ ਵਾਲਾ ਤਾਂ ਇਹ ਤੱਕ ਚੜਾਈ ਨਹੀਂ ਮੈਂ ਤੇ।
ਕਰਕੇ ਨਾ। ਅੱਛਾ ਅੱਛਾ
ਹਾਂ, ਬੰਦਾ ਇੱਕ ਕੱਲੀ ਚਲਾਉਂਦਾ, ਹੋਰ ਤੀਜਾ ਬੰਦਾ ਨਹੀਂ ਚੜਿਆ ਤੇ।
ਪੈਰ ਦਾ ਨਾ ਕੋਈ।
ਅੱਛਾ, ਉਹਨੂੰ ਕਹਿੰਦੇ ਨੇ ਪਾਸੇ ਹਟ।
ਮਹਾਰਾਸ਼ਟਰ ਤੇ ਚੜਾਈ
ਨਹੀਂ, ਜੇ ਇੱਧਰ ਮਾਰੀ ਕੈਮਰਾ ਜੀ, ਖੁੱਬ ਕੱਬ ਜਾਂਦਾ ਸੀਗਾ।
ਉਹ ਵੀ ਨਹੀਂ ਇਹ ਜੋੜਿਆ
ਸਾਡੇ ਮੇਰੀ ਗੱਲ ਸੁਣੋ ਜਾਂ ਗੱਲ
ਨਹੀਂ ਨਹੀਂ, ਜੋ ਹੋਰ ਗਵਾਂਡੀਆਂ ਦਾ ਕੰਮ।
ਨਾ।
ਸੁਣੋ ਵੀ ਸਾਡਾ ਸੀਰੀ ਭਾਈ ਰਹਿ ਗਈ, ਉਹਨਾਂ ਦੀ ਪਾਵਰ ਨਹੀਂ ਸੀ ਵੀ ਟਰੈਕਟਰ ਤੇ ਬਹਿ ਜਾਣਗੇ ਮਗਰ ਬਹਿ ਨੇ।
ਨਾ ਕੱਲੀ ਚਲਾਉਂਦਾ ਵਾ, ਕੱਲੀ ਬਹਿ, ਹੋਰ ਕੋਈ ਚੀਜ਼ਾਂ ਦਾ
ਅੱਛਾ,
ਮੇਰੇ ਕੋਲ 36 30 ਹੈਗਾ 9
ਜਵਾਕ।
ਠੀਕ ਹੈ।
ਆ ਦਿਖਾ ਕੜਾ ਕੁੜਾ ਕਦੇ ਵੱਜਿਆ ਦਿਖਾ ਤੂੰ,
ਮਾਡਲ, ਤੁਸੀਂ ਜਾ ਕੇ ਦੇਖ ਲਓ।
ਅੱਛਾ ਵੀ ਤੁਸੀਂ ਆਵੇਂ ਵੀ ਇਕੱਲੇ ਬੰਦੇ ਸੀ ਬਸ।
ਕੱਪੜਾ ਮਾਰ ਲਈ।
5.25 ਲੱਖ
ਤੂੰ ਜਾ ਕੇ ਦੇਖ ਲਿਓ ਵੀ।
ਕਿਹੜਾ ਜੀ ਤੁਹਾਡੇ ਕੋਲੇ?
9 ਮਾਡਲ ਹੈ 36 30।
ਅੱਛਾ, ਸਵਾ ਵੀ ਉਹ ਮਾਰਕੀਟ ਚ 2.5 ਲੱਖ ਦਾ ਮਿਲ ਜਾਂਦਾ, ਉਹ ਵੀ ਦੁੱਗਣਾ ਰੇਟ ਮਿਲਦਾ ਹਨਾ। ਉਹ ਵੀ ਆਈ ਸਾਹਮਣੇ ਜੀ।
ਇਹਦੀ ਸਮਾਈ ਮੈਂ ਕਹਿੰਦਾ ਇਦੋਂ ਵੀ ਚੰਗੀ ਹੈ।
ਅੱਛਾ
ਹਾਂ, ਤੂੰ ਜਾ ਕੇ ਦੇਖ ਲਈ ਟਰੈਕਟਰ ਕੋਠੀ ਕੋਲੇ।
ਅੱਛਾ, ਵੀ ਸਿਰੇ ਹੈ ਜਮਾ ਕੰਮ ਹਨਾ।
ਇਹ 9 ਮਾਡਲ ਹੈ ਉਹ ਵੀ ਕਰਦੇ ਬਾਹਰ।
ਹਾਂ, ਕਿਉਂ ਆਈ ਸਮਾਈ ਚਾਹੀਦੀ ਆ ਸਾਰਾ। ਦੇਖੋ ਕਿੰਨਾ ਖੁਸ਼ ਪਰਿਵਾਰ ਆ, ਜੁਆਇੰਟ ਫੈਮਿਲੀ ਆ। ਇਹਨਾਂ ਤੋਂ ਆ ਦੇਖੋ ਇਹੋ ਜਿਹੇ ਸਾਨੂੰ ਵੀ ਅੰਕਲ ਐ ਮਤਲਬ ਵੀ ਵਾਧਾ ਕਰਦਾ ਕਿਵੇਂ ਤੁਹਾਡੇ ਵਰਗੇ ਖੁਸ਼ ਹੋ ਕੇ ਹਨਾ, ਕਿ ਤੁਹਾਡੇ ਬੱਚੇ ਆ ਅਸੀਂ ਹਨਾ, ਵੀ ਚਲੋ ਖੁਸ਼ ਹੋ ਕੇ ਵੀ।
ਪਰਮਾਤਮਾ ਵਾਧੇ ਕਰੇ, ਵਾਧਾ ਕਰੇ। ਨਹੀਂ, ਆਪਾਂ ਇਹ ਕਾ ਤੁਰੇ ਫਿਰਦੇ ਹੋ, ਤੁਰੇ ਫਿਰਦੇ
ਹਾਂ, ਅੰਕਲ ਵਰਗੇ ਸਰਪੰਚ ਨੇ ਪਿੰਡ ਦੇ।
ਪਰਮਾਤਮਾ ਤੁਹਾਨੂੰ ਵੀ ਵਾਧਾ ਕਰੇ ਭਾਈ ਲੱਖ।
ਵਧੀਆ ਲੱਗਿਆ ਵੀਰੋ ਮਿਲ ਕੇ।
ਪਰਮਾਤਮਾ ਤੁਹਾਨੂੰ ਵੀ ਵਾਧਾ ਕਰੇ ਭਾਈ।
ਹਾਂ, ਧੰਨਵਾਦ ਜੀ। ਜੇ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ ਭਰਾਵੋ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ, ਆਸਾਨ ਕਿਸ਼ਤਾਂ ਤੇ ਵੀ ਖਰੀਦ ਕੇ ਲਿਜਾ ਸਕਦੇ ਹੋ। ਇਹ ਟਰੈਕਟਰ ਵੀਰੋ ਤੁਹਾਡੇ ਨਾਮ ਕਰਵਾ ਕੇ ਦੇਵਾਂਗੇ। ਉਹ ਭਰਾ ਮੇਰੇ ਨਾਲ ਸੰਪਰਕ ਨਾ ਕਰਨ ਜਿਹੜੇ ਆਖਣਾ ਜੀ ਨਾਂ ਨਹੀਂ ਕਰਾ ਸਕਦੇ, ਉਹਨਾਂ ਨੂੰ ਟਰੈਕਟਰ ਕੋਈ ਵੀ ਟਰੈਕਟਰ ਨਹੀਂ ਮਿਲਦਾ ਵੜੈਚ ਟਰੈਕਟਰ। ਜਦੋਂ ਤੁਹਾਨੂੰ ਹਰ ਵੀਡੀਓ ਦੱਸ ਦਿੰਦੇ ਹਾਂ, ਅਸੀਂ ਨਾਂ ਕਰਾ ਕੇ ਟਰੈਕਟਰ ਦਿੰਨੇ ਆ। ਕਿਉਂ ਜੇ ਕਿਸੇ ਜਿਹੜਾ ਵੀਰ ਕਹਿੰਦਾ ਅਸੀਂ ਨਾਂ ਨਹੀਂ ਕਰਾਉਣਾ, ਉਹ ਸਾਡੇ ਨਾਲ ਸੰਪਰਕ ਨਾ ਹੀ ਕਰੇ। ਕੋਈ ਵੀ ਟਰੈਕਟਰ ਖਰੀਦਣਾਗਾ ਤੇ ਜੇ ਇਹ ਟਰੈਕਟਰ ਖਰੀਦਣਾ ਤੁਸੀਂ ਐ ਮੰਨ ਲਓ ਇਹਦੇ ਉੱਤੇ 8 ਲੱਖ ਰੁਪਏ ਦਾ ਲੋਨ ਵੀ ਕਰਵਾ ਦਿਆਂਗੇ, 8 ਲੱਖ ਦਾ ਲੋਨ ਕਰਵਾ ਦਿਆਂਗੇ ਇਹ ਟਰੈਕਟਰ ਤੇ ਜੇ ਤੁਸੀਂ ਖਰੀਦਣਾਗਾ। ਜਮਾਂ ਨਵਾਂ ਨਕੋਰ ਟਰੈਕਟਰ ਆ। ਵੜੈਚ ਟਰੈਕਟਰ ਨਾਲ ਸੰਪਰਕ ਕਰੋ, 92026404 ਮੇਰਾ ਨੰਬਰ ਆ। ਨਾਲ ਇਧਰ ਵੱਡਾ ਭਰਾ ਸਾਡਾ ਬਲਜਿੰਦਰ ਸਿੰਘ ਲੰਮੂ ਖੜਾ ਗਾ। ਸਵਰਾਜ ਏਜੰਸੀ 'ਚ ਇਹ ਟਰੈਕਟਰ ਕੱਟਿਆ ਹੋਇਆ ਸੀ ਇਹਨਾਂ ਨੇ। ਇਹਨਾਂ ਨੇ ਬਾਈ ਵਰਗੇ ਨੇ ਨਵਾਂ ਟਰੈਕਟਰ ਲਿਆ ਗਾ। ਉਹ ਟਰੈਕਟਰ ਆ ਮੰਨ ਲਓ ਇਹ ਟਰੈਕਟਰ ਦੇ ਕੇ ਉਹ ਟਰੈਕਟਰ ਲਿਆ ਗਾ। ਹੋਰ ਇਹਦਾ ਵੇਚਣ ਦਾ ਕੋਈ ਕਾਰਨ ਨਹੀਂ। ਵਿੱਚ ਭਰਾ ਕਮੈਂਟ ਕਰੀ ਜਾਂਦਾ, ਕਹਿੰਦਾ ਵੇਚਿਆ ਕਿਉਂ ਵੇਚਿਆ? ਅੰਕਲ ਤੁਸੀਂ ਨਵਾਂ ਲਿਆ ਤਾਂ ਹੀ ਵੇਚਿਆ, ਹੋਰ ਤਾਂ ਹੈ ਨਾ ਹੈ। ਹਾਂ, ਵਿੱਚ ਅਗਲਾ ਕਿਉਂ ਅੰਕਲ ਕਮੈਂਟ ਕਰ ਦਿੰਦੇ, ਅਗਲਾ ਕਹਿੰਦਾ ਆਹ ਕੋਲੀ ਕਾਪੀ ਹੈ, ਸਹੀ ਗੱਲ ਹੈ, ਤਾਂ ਵਿੱਚ ਵੀ ਇਹਨਾਂ ਨੇ ਨਵਾਂ ਲੈ ਲਿਆ।
ਪਹਿਲੇ ਵੀ ਕਾਪੀ ਆ ਦੇਖ
ਅਗਲਾ ਕਹਿੰਦਾ 20 ਮਾਡਲ ਆ,
ਉਹਨੂੰ ਵੀ ਸੀਸਾ ਰੱਖਾਂਗੇ ਬਸ,
ਸਾਡਾ, ਉਹ ਵੀ ਮੇਰੀ ਗੱਲ ਸੁਣ, 36 30 ਉਹ ਵੀ ਨਗਦ ਕੈਸ਼ ਹੈ।
ਸਾਡਾ 2 ਮਿੰਟਾਂ ਚ ਹੋ ਗਏ ਤੇ ਬੈਠਣ ਦੀ ਓਏ ਬਾਦਲ ਲੰਮਾ
ਉਹ ਵੀ ਨਗਦੀ ਹੈ।
ਸੀਸਾ ਰੱਖਾਂਗੇ ਉਹਨੂੰ ਵੀ, ਸੀਸਾ ਵਾ ਨਵਾਂ ਚੇਂਜ ਕਰ ਲਿਆ ਟਾਇਰ ਟੂਰ ਤਾਂ ਪਾਉਂਦੇ ਨਹੀਂ, ਸੀਸਾ ਰੱਖਿਆ ਕਰਾਂਗੇ।
ਅੱਛਾ ਅੱਛਾ, ਵੀ ਆ 5-6 ਸਾਲ ਬਾਈ ਅੱਗੇ ਕਹਿੰਦੇ ਅਸੀਂ ਰੱਖਦੇ ਆ, ਉਦੋਂ ਬਾਅਦ ਟਰੈਕਟਰ ਹੀ ਚੇਂਜ ਕਰ ਦਿੰਦੇ ਆ ਵੀ ਹੋਰ।
ਮੈਂ 9 ਮਾਡਲ 5 16 ਦਾ ਲਿਆ ਸੀ, ਉਹ ਵੀ ਨਗਦ ਕੈਸ਼ ਹੈ।
ਅੱਛਾ, 5-16 ਦੀ ਹੁਣ ਵਿਕ ਜੂਗਾ ਨਾ ਜੀ। ਇਹ ਕਿੰਨੇ ਦੇ ਲਿਆ ਸੀ, ਉਹਨੇ ਇਹਨਾਂ ਦਾ ਇਹ ਵਿਕਿਆ। ਕਿਉਂ ਮਿਹਨਤ ਆ, ਮਿਹਨਤ ਆ ਤੇ ਸਮਾਈ ਆ।
ਸਮਾਈ ਦਾ ਮੁੱਲ, ਸਮਾਈ ਦਾ ਮੁੱਲ ਮਿਲਦਾ, ਮਿਲਦਾ ਮਿਲਦਾ ਨਹੀਂ ਮਿਲਦਾ, ਕੋਈ ਸ਼ੱਕ ਵਾਲੀ ਗੱਲ ਪਤਾ ਹੀ ਹੈ ਹੁਣ ਆਪਾਂ ਨੂੰ ਪਤਾ ਹੀ ਆ।
ਹਾਂ, ਸਮਾਈ ਦਾ ਮੁੱਲ, ਸਮਾਈ ਦਾ ਮੁੱਲ ਮਿਲਦਾ ਨਾ ਜੀ। ਹਾਂ, ਤੁਹਾਨੂੰ ਆ ਦੇਖ ਲਓ ਮਿਲ ਹੀ ਗਿਆ ਸਮਾਈ ਦਾ ਮੁੱਲ ਹਨਾ। ਜ਼ਰੂਰ ਇਹ ਚੀਜ਼ਾਂ ਸਾਂਭ ਕੇ ਚਲਾਇਆ ਕਰੋ, ਵੱਡੀਆਂ ਵੱਡੀਆਂ ਚੀਜ਼ਾਂ।
ਹੈਂ
ਅੰਕਲ ਨੇ ਬਾਹਰ ਜਾਣਾ ਤਾਂ ਕਰਕੇ ਹੋ ਗਿਆ।
ਹਾਂ, ਸਹੀ ਗੱਲ ਹੈ। ਇਹਨਾਂ ਦੇ ਬੇਟਾ ਤੁਹਾਡੇ ਕਿਹੜੀ ਕੰਟਰੀ ਹੈ ਜੀ?
ਨਿਊਜ਼ੀਲੈਂਡ ਇਹਨਾਂ ਦਾ ਬੇਟਾ, ਉੱਦੇ ਅਸੀਂ ਪਹਿਲਾਂ ਮਿਲ ਕੇ ਗਏ ਤੇ ਸੌਦਾ ਕਰਕੇ ਗਏ ਆ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੁੱਛ ਲਾਂਗੇ। ਆਇਆ ਪਹਿਲਾਂ ਦੂਜੇ ਟਰੈਕਟਰ ਲੋਡ ਬਣਾ ਵੀਡੀਓ। ਅੱਜ ਨਵੇਂ ਟਰੈਕਟਰ ਦੀ ਵੀਡੀਓ ਬਣਾ ਰਹੇ ਆ ਬਾਈ ਵਰਗਿਆਂ ਨੂੰ। ਪਿੰਡ ਇਹਨਾਂ ਦਾ ਘਰਾਂਗਣਾ, ਡਿਸਟ੍ਰਿਕਟ ਮਾਨਸਾ ਦਾ ਪਿੰਡ ਆ। ਸੁਰਜੀਤ ਸਿੰਘ, ਸੁਰਜੀਤ ਸਿੰਘ ਤੇ ਤੁਹਾਡਾ ਨਾਮ ਕੀ?
ਸਿਕੰਦਰ ਸਿੰਘ, ਸੁਖਵਿੰਦਰ।
ਸਿਕੰਦਰ ਸਿੰਘ, ਸੁਖਵਿੰਦਰ, ਗੁਰਵਿੰਦਰ ਸਿੰਘ। ਇਹਨਾਂ ਪਿੰਡ ਘਰਾਂਗਣਾ ਬਾਈ ਵਰਗਿਆਂ ਨੇ ਅੱਜ ਨਵਾਂ ਟਰੈਕਟਰ ਲਿਆ ਹੈਗਾ 4x4 Swaraj 855। ਜਰੂਰ ਵੀਰਾਂ ਨੂੰ ਵਧਾਈਆਂ ਦਿਓ ਤੇ ਬਹੁਤ ਸਮਾਈ ਚ ਟਰੈਕਟਰ ਰੱਖਿਆ ਹੋਇਆ ਤੁਹਾਨੂੰ। ਹੁਣ ਅਸੀਂ ਇਹਨਾਂ ਤੋਂ ਹੋਰ ਕਿਹੜਾ ਵਿੱਚ ਕੱਟਿਆ ਹੋਇਆ ਟਰੈਕਟਰ ਉਹ ਵੀ ਦਿਖਾਵਾਂਗੇ। ਬਹੁਤ ਸਾਫ਼ ਸੁਥਰਾ ਟਰੈਕਟਰ ਸਮਾਈ ਨਾਲ ਚਲਾਉਂਦੇ ਆ ਤੇ ਵੀਰ ਵਰਗੇ ਨੂੰ ਆ ਨਵੇਂ ਟਰੈਕਟਰ ਦੀਆਂ ਜਰੂਰ ਵਧਾਈਆਂ ਦਿਓ। ਪਿੰਡ ਘਰਾਂਗਣੇ, ਡਿਸਟ੍ਰਿਕਟ ਮਾਨਸਾ ਚ 4x4 tractor ਚੱਲਿਆ। ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ, ਤੈਨੂੰ ਵੀ ਵਧਾਈਆਂ ਬਾਈ ਤੁਹਾਨੂੰ ਵੀ। ਆਹ ਟਰੈਕਟਰ ਇਹਨਾਂ ਨੂੰ ਅੱਜ ਲੈ ਕੇ ਚੱਲੇ ਆ 4x4 Swaraj 855 ਤੇ ਇਹਨਾਂ ਤੋਂ ਆਪਾਂ ਹਾਲੈਂਡ 36 56 20 56 20 ਟਰੈਕਟਰ ਲਿਆ ਹੈਗਾ। ਉਹਦੀ ਵੀਡੀਓ ਨਾਲ ਤੁਹਾਨੂੰ ਜੋੜ ਕੇ ਦਿਖਾਵਾਂਗੇ, ਤੁਹਾਨੂੰ ਦਿਖਾਵਾਂਗੇ। ਐ ਸਾਂਭ ਕੇ ਰੱਖਿਆ ਕਰੋ ਵੀਰੋ, ਕਿਵੇਂ ਬਾਈ ਉਧਾਰ ਨਾਲ ਤੁਹਾਨੂੰ ਦਿਖਾਵਾਂਗੇ ਟਰੈਕਟਰ ਕਿਵੇਂ ਪੁੱਤਾਂ ਵਾਂਗੂ ਸਾਂਭ ਕੇ ਰੱਖਿਆ ਤੇ ਐਂ ਸਾਂਭ ਕੇ ਰੱਖਿਆ ਕਰੋ। ਸ਼ੌਂਕ ਐਂ ਚਾਹੀਦਾ, ਕਿਵੇਂ ਵੀਰ ਨੂੰ ਸ਼ੌਂਕ ਹੈਗਾ। ਕੱਟ ਦੇ।